ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਬਾਈ ਲੱਗੇ ਤੇ ਉੱਧਰਲੀ ਕੰਧ ਕਰਨ, ਕੱਲ੍ਹ ਬੰਦੇ ਫੱਟੜ ਕਰਤੇ।
ਉਹ ਗਿਰ ਗਏ ਤੇ ਉਹਦਾ
ਕਿਹੜੇ ਦਾ ਫੋਨ ਆਇਆ ਵੇ?
ਹੈਂ? ਉਹ ਬੜੇ ਭਾਈ।
ਦਿਖਾਈ ਤਾਂ ਤੈਨੂੰ ਸ਼ਕਲ ਇਹਦੀ। ਮਿਸ ਕਰਦਾ ਹੁਣ। ਅੱਜ ਅਸੀਂ ਘੋੜੀ ਖੜੀ ਲੈ ਕੇ ਗਏ ਤੇ ਘੁਮਾਣ।
ਕੱਲ੍ਹ ਬਾਜ ਕੇ
ਸ਼ੂਟਿੰਗ ਕਰੇ ਤੇ ਗਿਰ ਗਿਆ ਤੇ ਕੱਲ੍ਹ ਬਈ ਇਹ। ਉਧਰ ਟੀਨਾਂ ਤੀਆਂ, ਟੀਨਾਂ 'ਤੇ ਚੜ੍ਹ ਗਿਆ। ਗਲੇ ਗਲੇ ਰੈਡੀ ਦੱਬ ਲਏ ਨੇ।
ਉਹਦੇ ਟੀਨਾਂ।
ਉਹ ਟੀਨਾਂ ਟੁੱਟੀ ਹੋਈਆਂ ਬਾਈ, ਨੁਕਸਾਨ ਹੋ ਗਿਆ। ਆ ਦੇਖੋ, ਨੁਕਸਾਨ ਕਰਤਾ ਤੈਂ। ਹਾਂ, ਆ ਦੇਖੋ ਬਾਈ, ਇੱਧਰ ਕਮਰੇ 'ਚ ਬਾਈ ਇੱਧਰਲੀ ਦੀ ਤਾਂ ਤਿਆਰੀ ਹੈ ਤੇ ਇੱਧਰ ਟੀਨਾਂ ਟੂਨਾਂ ਪੈਣੀਆਂ ਤੇ ਉੱਪਰ ਲਪਾਈ ਕਰ ਦੇਣੀ। ਤੇ ਫਿਰ ਬਾਈ ਆਪਾਂ ਕੋਠੇ ਪਰ ਬਾਈ ਇੱਕ ਆਹ ਬੰਦਾ ਤਾਂ ਇਹ ਚੜ੍ਹਿਆ ਹੀ ਨਹੀਂ ਹੈਗਾ ਪਹਿਲਾਂ। ਥੋੜੀ ਚੜ੍ਹਨ ਲੱਗਿਆ ਤਾਂ ਬਚਾਅ ਹੋ ਗਿਆ ਫਿਰ ਵੀ।
ਡੈਡੀ ਥੱਲੇ ਖੜਾ ਤਾ।
ਹਾਂ, ਡੈਡੀ ਥੱਲੇ ਖੜਾ ਤਾ ਬਈ ਤੂੜੀ ਵਾਲੇ ਕਮਰੇ 'ਚ, ਤੂੜੀ ਚੱਕਦੀ ਕੱਲ੍ਹ। ਤੇ ਅੱਜ ਬਈ ਬਾਬੇ ਵੀ ਤੇ ਉਰੇ, ਬਾਬੇ ਜੋ ਕਿ ਬਾਹਰ ਕੱਢੇ। ਹਾਂ, ਇੰਨਾ ਸ਼ੁਕਰ ਕਰ ਸੱਟ ਨਹੀਂ ਵੱਜੀ, ਟੀਨਾਂ ਸਾਰੀਆਂ ਹੀ ਥੱਲੇ। ਇਹ ਤਾਂ ਬਈ ਉੱਪਰ ਤੇ ਗਿਰਿਆ ਤਾ।
ਹੋਰ ਮੈਂ ਉੱਪਰ ਤੇ ਗਿਰਿਆ, ਡੈਡੀ ਥੱਲੇ ਖੜਾ ਤਾ।
ਉਹ ਯਾਰ ਬਾਈ ਤੂੜੀ 'ਚ ਪਰਨਾ ਬੰਨ੍ਹਿਆ ਮੈਂ, ਬਚ ਗਏ ਡੈਡੀ।
ਹਾਂ, ਲੋਹੇ ਦਾ ਪੈਪ ਤਾਂ ਬਹੁਤ ਭਾਰੀ।
ਬਚਾਅ ਹੋ ਗਿਆ ਨੁਕਸਾਨ ਤੇ। ਛੋਟੂ ਛੋਟੂ ਸਾਹਿਬ ਕੱਲ੍ਹ ਕਹਿੰਦਾ, ਕੱਲ੍ਹ ਡੈਡੀ ਕਹਿੰਦਾ, "ਉਹ ਤੂੰ ਵੀ ਆ ਗਿਆ ਗੈਲੇ।"
ਹੋਰ ਕਿਆ। ਅੱਛਾ। ਆ ਗਿਆ ਮੈਂ ਨਾਲੇ, ਉਹ ਟੀਨਾ ਨਾ, ਉਹ ਜਿਹੜਾ ਪੈਪ ਤਾਂ ਉਹ ਨਾ ਖਤਮ ਹੋਇਆ ਵਾ ਤਾ।
ਹਾਂ।
ਮੈਂ ਪੈਰ ਰੱਖਿਆ ਉੱਧਰ ਹੀ, ਦੜਾਮ ਦੇਣੀ ਥੱਲੇ।
ਅੱਛਾ।
ਉਹਦਾ ਵੱਜ ਗਿਆ ਇੱਧਰਲੀ ਸਾਈਡ, ਡੈਡੀ ਦਾ ਪੈਰ ਪਿੱਛੇ ਗਿਰ ਗਿਆ ਉਹਦੇ।
ਅੱਛਾ, ਪੈਪ ਸਾਈਡ 'ਤੇ ਗਿਰ ਗਿਆ, ਨਹੀਂ ਟੀਨੇ ਵੱਜੀ ਥੋੜ੍ਹੀ ਜਿਹੀ।
ਹੋਰ ਕਿਆ।
ਤੂੜੀ 'ਚ ਗਿਰ ਗਿਆ। ਡੈਡੀ ਕਹਿੰਦਾ, "ਉਹ ਤੂੰ ਵੀ ਆ ਗਿਆ।"
ਮੇਰੇ ਤਾਂ ਚੱਲ ਇੱਥੇ ਮਾੜੀ ਜਿਹੀ ਕੁ ਵੱਜੀ ਆ, ਡੈਡੀ ਦੇ ਇੱਥੇ ਬਾਂਹ ਚ ਲੱਗੀ।
हाँ, अभी दिखा देंगे। ये लगा मिस्त्री भाई, ਹੋ ਜਾਣਾ ਬਾਈ ਕੰਪਲੀਟ 7 ਕੁ ਦਿਨ ਤੱਕ।
ਹੋ ਜਾਣਾ, ਲਪਾਈ ਲਪੂਈ।
ਹਾਂ, ਤੇ ਗੇਟ ਗੂਟ ਵੀ ਲਵਾਉਣਾ ਬਾਈ ਆਪਾਂ ਨੇ।
ਗੇਟ।
ਤੇ ਗੈਂ ਹਲੇ ਉੱਧਰ ਬੰਨੀ ਹੋਈ।
ਗੇਟ ਦੇ ਇੱਧਰ ਨਵਾਂ ਬਣਵਾ ਲੈਣਾ, ਨਹੀਂ ਬਣਿਆ ਬਣਾਇਆ ਲਿਆਣਾ।
ਹਾਂ, ਨਵਾਂ ਲਿਆਉਣਾ, ਨਹੀਂ ਬਣਿਆ ਬਣਾਇਆ। ਨਹੀਂ ਬਣਵਾ ਲੂੰ, ਬਣਾ ਦੂੰਗੇ ਆਪੇ। ਵੈਲਡਿੰਗ ਕਰਕੇ ਬਣਾ ਦੇਣਾ ਭਾਈ ਆਪੇ, ਨਹੀਂ ਤਾਂ ਜੇ ਦੋ ਲੱਗ ਗਏ।
ਬਣਾ ਲੂੰਗੇ।
ਹਾਂ। ਤੇ ਬਾਕੀ ਹੋਰ ਦਿਖਾਨੇ ਆ ਤੁਹਾਨੂੰ ਫਿਰ ਗੈਲ ਦੀ ਗੈਲ ਜੋ ਕੁਛ ਹੋ ਰਿਹਾ। ਹਾਂ, ਲਪਾਈ ਵੀ ਹੋਈ ਨਹੀਂ ਬਈ ਸ਼ੁਰੂ, ਇੱਕ ਅੱਧੇ ਦਿਨ ਤੱਕ ਉਹ ਵੀ ਦਿਖਾਉਂਦੇ ਆ।
ਰੱਸੀ ਬਣਾਣੇ ਵਾਲੀ।
ਹਾਂ, ਰੱਸੀ ਆ ਬਾਈ ਬੁਣਦੇ ਤੇ ਹੈ ਨਾ ਤੂੰ ਇਹ ਵੀ ਦੇਖ ਲੈ ਕਿੱਥੇ ਨਿਕਲੀ ਕਮਰੇ ਮਾ ਤੇ।
ਉਹ ਉੱਥੇ ਪਈ ਉੱਧਰ ਮੈਸਾਂ ਨੂੰ।
ਬਾਕੀ ਸਾਰਾ ਸਮਾਨ ਇੱਕਣੇ ਬਈ ਬਾਹਰ ਕੱਢਿਆ ਪਿਆ। ਇੱਕਣਾ ਹੀ ਸਮਾਨ ਕੱਢਿਆ।
ਹਾਂ। ਨਹੀਂ, ਐਂ ਬਲ ਜੇ ਦੇ ਜਾਂਦਾ।
रस्सी बट्टने वाला, जैसे दौण करते हैं वैसे।
ਐਂ ਘੁਮਾਈ ਜਾ।
ਹੈਂ? ਹਾਂ, ਇੱਟ ਲੱਗਿਆ ਹੈ ਤੋੜਨ। ਮੈਂ ਕਹਿੰਦਾ ਸਿਰ ਵਾਲੇ ਤੋੜ ਲੈ।
ਦੇਖ ਲਓ ਬਾਈ, ਤੋੜਿਆ ਤਾਂ ਹੈਗਾ, ਇਹ ਤੋੜਨਾ ਹੈ।
ਅੱਛਾ।
ਇਹ ਜਾਣ ਕੇ ਇੱਟਾਂ ਤੋੜਦਾ।
ਜਾਣ ਕੇ ਬਈ ਨਵੀਂ ਇੱਟ ਤੋੜਦਾ। ਉਧਰ ਦਿਖਦਾ ਵੀ ਚੱਠੇ ਲੱਗੇ ਪਏ ਆ ਇੱਟਾਂ ਤੇ। ਇੱਟਾਂ ਤੋੜਦਾ ਜਾਣ ਜਾਣ ਕੇ ਬਈ। ਦੇਖੋ, ਕਦੇ ਡੇਲੀ, ਕਦੇ ਪੌਣਾ, ਕਦੇ ਰੋੜਾ ਕਰ ਦਿੰਦਾ ਇਹ। ਇੱਕ ਰਾਤ ਰਹਿ ਗਿਆ, ਮਸੀ ਮਸੀ ਕੱਢੇ ਨੇ। ਤੇ ਬਾਕੀ ਚੱਲ ਚੱਲਦੇ ਤੁਹਾਨੂੰ। ਬਈ ਲੱਗਿਆ ਹੋਇਆ ਮਿਸਤਰੀ ਸਾਹਿਬ ਤੇ ਆਪਾਂ ਕਰ ਰਹੇ ਤੇ ਕੰਮ। ਤੇ ਇੱਟਾਂ ਉੱਟਾਂ ਗੋਲ ਕਰਤੀ ਆਪਾਂ ਨੇ ਵੀ। ਤੇ ਕਿੱਧਰ ਲੱਗਿਆ ਹੋਇਆ ਬਜਰੀ ਬਣਾਉਣ, ਸੀਮਿੰਟ ਸਮਿੰਟ। ਆਏ ਹੈ ਨਹੀਂ ਆਏ। ਤੇ ਬਾਕੀ ਬਈ ਆਪਾਂ ਕਰ ਰਹੇ ਕੰਮ ਹੌਲੀ ਹੌਲੀ ਆਰਾਮ ਕੇ। ਤੇ ਧੋਨੀ ਰਹੀ ਉੱਪਰ ਲੱਗੇ ਹੋਏ ਆ। ਹੁਣ ਵਾਲੀ ਕੰਮ ਹੋਈ ਉੱਪਰ। ਅੱਜ ਦੀ ਦਿਹਾੜੀ ਆਹੀ, ਉੱਪਰਲੀ ਕੰਧ ਹੋਏ ਨਹੀਂ। ਮਿਸਤਰੀ ਬੜਾ ਹੌਲੀ ਹੁੰਦਾ। ਇੱਟਾਂ ਚੱਕ ਬਈ, ਇੱਟ ਰੱਖੀ ਜਾਣੀ ਹੈ। ਹਾਂ, ਉੱਪਰ ਰਹਿੰਦਾ ਹਲੇ ਗਾਡਰ ਵੇਖਣੇ ਕੱਲ ਨੂੰ। ਹੈਂ? ਅੱਛਾ, ਉਹ ਲੱਗਾ ਸੀਮਿੰਟ ਭਰਨ ਮਾਰੀ ਵਾਲਾ ਬੰਦਾ। ਦੁਖੀ ਆਤਮਾ ਕਹਿੰਦੇ ਇਹਨੂੰ, ਛੋਟੂ ਨੂੰ। ਐ ਤੁਰਦਾ ਹੌਲੀ ਹੌਲੀ ਮਟਕ ਮਟਕ ਕੇ, ਦੁਖੀ ਆਤਮਾ। ਹੈਂ? ਇੱਟਾਂ ਫੜਾ ਦਿੰਦੇ ਆ। ਲੋ ਜੀ ਮਹਾਰਾਜ।
ਰੱਖੀ ਚੱਲ ਉੱਪਰ।
ਰੱਖੀ ਜਾਂਦੇ ਜੀ। ਲੋ, ਲੋ।
ਕੀ ਪੈ ਰਹੇ ਆਪਾਂ।
ਦੇਖਿਆ ਨਾ ਜ਼ੋਰ ਆ ਨਾ ਕੱਟ ਢੋਲੇ ਚ ਜ਼ੋਰ ਨਹੀਂ, ਚੈੱਕ ਕਰ। ਹਾਂਜੀ, ਹੋ ਗਿਆ ਕੰਮ ਫਾਈਨਲ। ਤੇ ਇੱਧਰ ਇੱਕ ਬੰਦਾ ਤਾਂ ਲੰਘ ਗਿਆ, ਫੂਲ ਪਿੰਡ ਦਾ ਤਾਂ ਉਹ। ਤੇ ਇੱਧਰ ਇੱਕ ਆ ਰਹਿੰਦੀ ਵੇ ਥੋੜੀ ਜੀ। ਤੇ ਬਾਕੀ ਬਈ ਟੀਨਾ ਪੈਣ ਨੂੰ ਰੈਡੀ ਆ। ਤੇ ਆ ਮਿਸਤਰੀ ਬੰਦਾ ਇਕੱਲਾ ਹੀ ਰਹਿ ਗਿਆ, ਤਸਲਾ ਇੱਕ ਰਹਿ ਗਿਆ ਗਾ ਤੇ ਬੰਦਾ ਵੀ ਇੱਕ ਰਹਿ ਗਿਆ। ਲੱਗਿਆ ਹੋਇਆ ਬੰਦਾ ਹੌਲੀ ਹੌਲੀ ਕਰ ਦੂ ਅੱਜ।